ਭਗਵੰਤ ਮਾਨ ਨੇ ਸਾਬਕਾ ਵਿਰੋਧੀ ਧਿਰ ਦੇ ਨੇਤਾ ਸੁਖਪਾਲ ਖਹਿਰਾ ਨੂੰ ਖਰੀਆਂ ਖਰੀਆਂ ਸੁਣਾਈਆਂ, ਇਲਜ਼ਾਮਾਂ ਦੀ ਝੜੀ ਲਗਾ ਦਿੱਤੀ। ਉਹਨਾਂ ਨੇ ਜੋ ਗੱਲ ਕਹੀਆਂ ਨੇ, ਉਸ ਦੇ ਨਾਲ ਖਹਿਰਾ ਦੇ ਉੱਤੇ ਸਵਾਲੀਆ ਨਿਸ਼ਾਨ ਚੁੱਕੇ ਗਏ ਨੇ। ਉਹਨਾਂ ਨੇ ਕੰਵਰ ਸੰਧੂ ਤੇ ਵੀ ਕਈ ਇਲਜ਼ਾਮ ਲਗਾਏ ਨੇ। ਉਹਨਾਂ ਨੇ ਇਹ ਵੀ ਕਿਹਾ ਹੈ ਕਿ ਅਰਵਿੰਦ ਕੇਜਰੀਵਾਲ ਵੱਲੋਂ ਬਿਕਰਮ ਮਜੀਠੀਆ ਨੂੰ ਜਦੋਂ ਮਾਫੀਨਾਮਾ ਲਿਖਿਆ ਗਿਆ ਤੇ ਉਸ ਦੇ 4 ਮਹੀਨੇ ਪਹਿਲਾਂ ਹੀ ਖਹਿਰਾ ਤੇ ਕੰਵਰ ਸੰਧੂ ਨੂੰ ਇਸ ਦੇ ਬਾਰੇ ਪਤਾ ਸੀ। ਆਖਿਰਕਾਰ ਅੱਜ ਭਗਵੰਤ ਮਾਨ ਮੀਡੀਆ ਦੇ ਮੁਖਾਤਿਬ ਹੋਏ ਤੇ ਸੁਖਪਾਲ ਖਹਿਰਾ ਨੂੰ ਖਰੀਆਂ ਖਰੀਆਂ ਸੁਣਾਈਆਂ। ਉਹਨਾਂ ਕਿਹਾ ਕਿ ਖਹਿਰਾ ਨੇ ਉਹਨਾਂ ਦੀ ਬਿਮਾਰੀ ਦਾ ਮਜ਼ਾਕ ਬਣਾਇਆ ਤੇ ਉਸ ਦੇ ਕਰੈਕਟਰ ਤੇ ਸਵਾਲ ਚੁੱਕੇ ਨੇ।
ਹੈ ਕਿ ਸੋਸ਼ਲ ਮੀਡੀਆ ਤੇ ਇਹਨਾਂ ਦੇ ਜਿਹੜੇ ਬਣਾਏ ਹੋਏ ਨੇ ਗਰੁੱਪ, ਉਹਨਾਂ ਨੇ ਮੇਰੀ ਬਿਮਾਰੀ ਦਾ ਵੀ ਮਜ਼ਾਕ ਉਡਾਇਆ ਕਿ ਪਤਾ ਨਹੀਂ ਮੈਂ ਜਾਣ ਕੇ ਪੈ ਗਿਆ, ਪਤਾ ਨਹੀਂ ਮੈਂ ਜਾਣ ਕੇ ਹਸਪਤਾਲ 'ਚ ਦਾਖਲ ਹੋ ਗਿਆ। ਰਾਮ ਮਨੋਹਰ ਲੋਹੀਆ ਹਸਪੀਟਲ ਕਿਸੇ ਪਿੰਡ ਦੇ ਡਾਕਟਰ ਦਾ ਕਲੀਨਿਕ ਨਹੀਂ ਹੈਗਾ ਕਿ ਉੱਥੇ ਤੁਸੀਂ 500 ਰੁਪਈਆ ਦੇ ਕੇ ਕਹਿ ਦੋਗੇ ਕਿ ਮੈਨੂੰ 2 ਕੁ ਦਿਨ ਦਾਖਲ ਕਰ ਲਾ। ਉੱਥੇ ਵਿਦਆਊਟ ਕੰਪਲਿਕੇਸ਼ਨ ਨਹੀਂ ਕਰ ਸਕਦੇ। ਮੈਂ ਫਿਰ ਵੀ ਸਬਰ ਕਰਦਾ ਰਿਹਾ, ਕੋਈ ਗੱਲ ਨਹੀਂ, ਪਰ ਫਿਰ ਮੇਰੇ ਕਰੈਕਟਰ ਅਸੈਸੀਨੇਸ਼ਨ ਸ਼ੁਰੂ ਕਰਤਾ ਇਹਨਾਂ ਨੇ। ਦੱਸ ਵੀ ਭਗਵੰਤ ਕਿੱਧਰ ਐ ਤੂੰ, ਪੰਜਾਬ ਵੱਲ ਜਾਂ ਦਿੱਲੀ ਵੱਲ ਐ? ਇਹ ਪੰਜਾਬ ਤੇ ਦਿੱਲੀ ਦੀ ਲੜਾਈ ਕਦੋਂ ਕੁ ਚੱਲ ਪਈ? ਪੰਜਾਬ ਤੇ ਦਿੱਲੀ ਦਾ ਮਸਲਾ ਕਿਵੇਂ ਆ ਗਿਆ ਇਹ 'ਚ? ਵਿਰੋਧੀ ਧਿਰ ਦੇ ਅਹੁਦੇ ਤੋਂ ਹਟਾਇਆ, ਪੰਜਾਬ ਤੇ ਦਿੱਲੀ ਕਿੱਥੋਂ ਆ ਗਈ ਇਹ 'ਚ?
ਭਗਵੰਤ ਮਾਨ ਨੇ ਤਾਂ ਇੰਨਾ ਵੀ ਕਹਿ ਦਿੱਤਾ ਕਿ ਖਹਿਰਾ ਆਮ ਜਨਤਾ ਨੂੰ ਇਮੋਸ਼ਨਲੀ ਬਲੈਕਮੇਲ ਕਰ ਰਹੇ ਨੇ।
ਨਾ ਜੀ, ਕਹਿੰਦੇ ਬਠਿੰਡੇ ਨਹੀਂ ਆਇਆ ਜਿਹੜਾ ਉਹ ਪੰਜਾਬ ਨਾਲ ਨਹੀਂ। Sukhpal Khaira is not a Punjab, ਇੱਕ ਵਿਅਕਤੀ ਵਿਸ਼ੇਸ਼ ਦਾ ਪੰਜਾਬ ਨਹੀਂ ਹੈਗਾ ਇਹ। 2.5 ਕਰੋੜ ਪੰਜਾਬੀਆਂ ਦਾ ਪੰਜਾਬ ਹੈ, ਲੱਖਾਂ ਵਿਦੇਸ਼ਾਂ 'ਚ ਵੱਸਦੇ ਪੰਜਾਬੀਆਂ ਦਾ ਪੰਜਾਬ ਹੈ। ਜੇ ਕੋਈ ਖਹਿਰਾ ਸਾਹਿਬ ਦੇ ਧੜੇ ਨਾਲ ਨਹੀਂ ਹੈਗਾ, ਇਹਦਾ ਮਤਲਬ ਇਹ ਨਹੀਂ ਹੈਗਾ ਕਿ ਬਾਕੀ ਸਾਰੇ ਬੇਸ਼ਰਮ ਨੇ, ਬਾਕੀ ਉਹੀ ਗੈਰਤਮੰਦ ਨੇ ਜਿਹੜੇ ਉਹਨਾਂ ਨਾਲ ਜਾਂਦੇ ਨੇ। ਉਹਨਾਂ ਨੇ ਇਹ ਇਸ ਤਰ੍ਹਾਂ ਦਾ ਇਮੋਸ਼ਨਲ ਬਲੈਕਮੇਲਿੰਗ ਸ਼ੁਰੂ ਕਰਤੀ ਕਿ ਜਿਹੜਾ ਮੇਰੇ ਨਾਲ ਹੈ ਉਹ ਪੰਜਾਬ ਹੈ। ਇਹ ਮੋਦੀ ਵਾਲੀ ਰੂਹ ਨਹੀਂ ਲੱਗਦੀ ਤੁਹਾਨੂੰ ਕਿ ਜਿਹੜਾ ਮੋਦੀ ਦੇ ਵਿਰੁੱਧ ਬੋਲੂ ਉਹ ਦੇਸ਼ ਧਰੋਹੀ, ਤੇ ਇੱਥੇ ਐਂ ਕਰਨਾ ਚਾਹੁੰਦੇ ਨੇ ਵੀ ਜਿਹੜਾ ਖਹਿਰੇ ਦੇ ਵਿਰੁੱਧ ਬੋਲੂ ਉਹ ਪੰਜਾਬ ਦਾ ਵਿਰੋਧੀ।
ਭਗਵੰਤ ਮਾਨ ਨੇ ਕਿਹਾ ਕਿ ਬਠਿੰਡਾ ਕਨਵੈਨਸ਼ਨ ਦੇ ਵਿੱਚ ਕਾਂਗਰਸ ਨੇ, ਬੈਂਸ ਬ੍ਰਦਰਸ ਨੇ ਤੇ ਅਕਾਲੀ ਦਲ ਨੇ ਵੀ ਬੱਸਾਂ ਭੇਜੀਆਂ ਸਨ।
ਜਦੋਂ ਵੀ ਇਹਨਾਂ ਕੋਲੇ ਕੋਈ ਵਲੰਟੀਅਰ ਆਇਆ ਜਾਂ ਕੋਈ ਬੰਦੇ ਆਏ ਕਿ ਅਸੀਂ ਪਾਰਟੀ ਜੁਆਇਨ ਕਰਨੀ ਹੈ, ਸਾਡੇ ਕੋਲੇ ਸੈਂਕੜਾਂ ਦੇ ਦੀਆਂ ਉਦਾਹਰਨਾਂ ਨੇ, ਇਹਨਾਂ ਨੇ ਕੀ ਜਵਾਬ ਦਿੱਤਾ? ਇਹ ਪਾਰਟੀ ਤਾਂ ਖਤਮ ਹੋ ਗਈ, ਲੋਕ ਇਨਸਾਫ ਪਾਰਟੀ ਜੁਆਇਨ ਕਰ ਲਓ। ਇਹ ਆਪਣਾ ਸਮਾਨ ਉਧਰ ਨੂੰ ਢੋਂਦੇ ਸੀ, ਉਹਨਾਂ ਨੂੰ ਕਹਿੰਦੇ, ਉਹਨਾਂ ਨੂੰ ਕਿਹਾ ਹੋਇਆ ਸੀ ਵੀ ਮੈਂ ਆਉਣਾ ਬਸ ਇੱਧਰੋਂ ਜਿਹੜੇ ਸਮਾਨ ਲੈ ਕੇ ਆਪਾਂ ਇਕੱਠੇ ਹੁੰਦੇ ਹਾਂ।
ਇਹਨਾਂ ਕੋਲੇ 7 MLA ਸੀ ਉੱਥੇ ਬਠਿੰਡੇ। ਸੋ ਕਾਲਡ ਆਮ ਆਦਮੀ ਪਾਰਟੀ ਦੇ ਵਲੰਟੀਅਰਾਂ ਦੀ ਕਨਵੈਨਸ਼ਨ ਸੀ, ਜਦ ਕਿ ਸੱਚ ਇਹਨਾਂ ਦੇ ਮੂੰਹੋਂ ਹੀ ਨਿਕਲ ਗਿਆ। ਉਸੇ ਦਿਨ ਭਾਸ਼ਣ ਦੇ ਵਿੱਚ ਬਠਿੰਡੇ ਕਹਿੰਦੇ ਵੱਖ-ਵੱਖ ਪਾਰਟੀਆਂ ਚੋਂ ਆਏ ਹੋਏ ਵਲੰਟੀਅਰ ਸਹਿਬਾਨ। ਕਿਹੜੀਆਂ ਕਿਹੜੀਆਂ ਪਾਰਟੀਆਂ ਇਹਨਾਂ ਨੂੰ ਪਤਾ ਸੀਗਾ? ਕਾਂਗਰਸ ਨੇ ਬੱਸਾਂ ਭੇਜੀਆਂ ਸੀ, ਬੈਂਸ ਬ੍ਰਦਰਜ਼ ਨੇ ਵੀ ਬੱਸਾਂ ਭੇਜੀਆਂ ਸੀ, ਅਕਾਲੀ ਦਲ ਨੇ ਵੀ ਬਹੁਤ ਜ਼ੋਰ ਲਾਇਆ ਸੀ ਵੀ ਇਕੱਠ ਕਰੋ।
ਅਰਵਿੰਦ ਕੇਜਰੀਵਾਲ ਵੱਲੋਂ ਮਜੀਠੀਆ ਦੇ ਮਾਫੀਨਾਮੇ ਬਾਰੇ ਖਹਿਰਾ ਤੇ ਕੰਵਰ ਸੰਧੂ ਨੂੰ 4 ਮਹੀਨੇ ਪਹਿਲਾਂ ਹੀ ਪਤਾ ਸੀ। ਵੱਡਾ ਖੁਲਾਸਾ ਭਗਵੰਤ ਮਾਨ ਨੇ ਅੱਜ ਕੀਤਾ ਹੈ।
ਕੰਵਰ ਸੰਧੂ ਜੀ ਤੇ ਸੁਖਪਾਲ ਖਹਿਰਾ ਨੂੰ ਕੇਜਰੀਵਾਲ ਜੀ ਦੀ ਮਾਫੀ ਮੰਗਣ ਦੀ ਸਲਾਹ ਬਾਰੇ 4 ਮਹੀਨੇ ਪਹਿਲਾਂ ਪਤਾ ਸੀ। ਵਕੀਲਾਂ ਨਾਲ ਗੱਲ ਕਰਕੇ ਇਹਨਾਂ ਤੋਂ ਸਲਾਹ ਲਈ ਸੀ ਕਿ ਕਿਵੇਂ ਕਰੀਏ। ਮੈਨੂੰ ਨਹੀਂ ਪਤਾ ਸੀ, ਇਹਨਾਂ ਦੋਨਾਂ ਨੂੰ ਪਤਾ ਸੀ। ਮੈਂ ਤਾਂ ਜਦੋਂ ਇੱਕ ਮਿੰਟ ਹੈ, ਮੈਂ ਦੱਸਦਾ, ਇੱਕ ਮਿੰਟ ਮੈਂ ਪੂਰਾ ਕਰ ਦੂੰਗਾ ਸਰ, ਸਵਾਲ ਉਨਕਾ ਹੈ ਨਾ। ਮੈਂ ਅੱਧੇ ਘੰਟੇ 'ਚ ਅਸਤੀਫਾ ਦੇਤਾ ਜਦੋਂ ਮੈਨੂੰ ਪਤਾ ਲੱਗਿਆ ਕਿ ਇਦਾਂ ਹੋਇਆ। ਇਹਨਾਂ ਨੇ LOP ਤੋਂ ਅਸਤੀਫਾ ਨਹੀਂ ਦਿੱਤਾ, ਬੈਂਸਾਂ ਨਾਲ ਮਿਲ ਕੇ ਪਾਰਟੀ ਤੋੜਨ ਦੇ ਚੱਕਰਾਂ 'ਚ ਪੈ ਗਏ ਉਸੇ ਦਿਨ। ਮੈਂ ਹਜੇ ਅਸਤੀਫਾ ਮੇਰਾ ਵਾਪਸ ਨਹੀਂ ਲਿਆ, ਮੈਂ ਉਹਨਾਂ ਨਾਲ ਪਹਿਲਾਂ ਡਿਟੇਲ 'ਚ ਗੱਲ ਕਰੂੰਗਾ, ਉਹ ਤੋਂ ਬਾਅਦ ਕੀ ਕਹਿੰਦੇ ਨੇ ਮੈਂ ਦੇਖੂੰਗਾ।
ਤੇ ਨਾਲ ਹੀ ਭਗਵੰਤ ਮਾਨ ਨੇ ਖਹਿਰਾ ਤੇ ਸਵਾਲ ਚੁੱਕਿਆ ਕਿ ਕਿਉਂ ਉਹ ਮਜੀਠੀਆ ਦੇ ਨਾਲ ਹੋਈ ਮੀਟਿੰਗ ਦੀ ਗੱਲ ਨੂੰ ਡਿਨਾਈ ਨਹੀਂ ਕਰ ਰਹੇ।
ਅੱਛਾ, ਇੱਕ ਮੇਰਾ ਹੋਰ ਸਵਾਲ ਹੈ ਖਹਿਰਾ ਸਾਹਿਬ ਨੂੰ, ਇਹ ਜਿਹੜੀ ਬਿਕਰਮਜੀਤ ਮਜੀਠੀਏ ਨਾਲ ਮੀਟਿੰਗ ਦੀ ਜਿਹੜੀ ਗੱਲ ਹੈ, ਇਹਨੂੰ ਡਿਨਾਈ ਕਿਉਂ ਨਹੀਂ ਕਰਦੇ ਹੋ? ਬਿਕਰਮਜੀਤ ਮਜੀਠੀਏ ਨੇ ਕਹਿਤਾ ਕਿ ਅਸੀਂ ਤਾਂ ਮਿਲਦੇ ਹੁੰਨੇ ਆ, ਮੈਨੂੰ ਤਾਂ ਕੋਈ ਵੀ ਮਿਲ ਲੇ, ਤੇ ਇਹਨਾਂ ਨੇ ਵੀ ਕਹਿਤਾ ਮਿਲਦੇ ਹੀ ਰਹਿੰਦੇ ਆ ਅਸੈਂਬਲੀ 'ਚ। ਅਸੈਂਬਲੀ 'ਚ ਮਿਲਣਾ ਹੋਰ ਗੱਲ ਹੈ, ਅਸੈਂਬਲੀ 'ਚ ਮੈਂ ਵੀ BJP ਵਾਲਿਆਂ ਨੂੰ, ਕਾਂਗਰਸ ਵਾਲਿਆਂ ਨੂੰ ਮਿਲਦਾ ਰਹਿਣਾ, ਪਰ ਰਾਤ ਨੂੰ ਕਿਸੇ ਖਾਸ ਜਗ੍ਹਾ ਤੇ ਮਿਲਣਾ, ਇਹ ਫਿਰ ਬਿਕਰਮਜੀਤ ਮਜੀਠੀਏ ਨੂੰ ਮਿਲ ਕੇ ਕਿਹੜੇ ਪੰਜਾਬ ਨੂੰ ਬਚਾਉਣ ਦੀਆਂ ਗੱਲਾਂ ਕਰਦੇ ਨੇ? ਜਾਂ ਦਾਲ ਕਾਲੀ ਹੈ ਜਾਂ ਦਾਲ 'ਚ ਕਾਲਾ ਹੈ।
ਮਾਨ ਸਾਹਿਬ, ਜਦੋਂ ਤੁਹਾਨੂੰ ਪਤਾ ਹੀ ਹੈ ਤਾਂ ਦੱਸ ਹੀ ਦਿਓ।
ਨਹੀਂ, ਸਾਨੂੰ ਤਾਂ ਇਹ ਮੀਡੀਆ ਰਾਹੀਂ ਪਤਾ ਲੱਗਿਆ।
ਚੰਡੀਗੜ੍ਹ ਦੇ ਵਿੱਚ ਅੱਜ ਭਗਵੰਤ ਮਾਨ ਖੁੱਲ੍ਹ ਕੇ ਖਹਿਰਾ ਦੇ ਖਿਲਾਫ ਬੋਲੇ ਨੇ, ਖਹਿਰਾ ਨੂੰ ਖਰੀਆਂ ਖਰੀਆਂ ਸੁਣਾਈਆਂ ਨੇ।